ਅੱਜ ਨਗਰ ਕੌਂਸਲ Nakodar ਦੇ ਟਾਊਨ ਹਾਲ ਵਿੱਚ ਆਉਣ ਵਾਲੀ 17 October ਦੇ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਇੱਕ ਵਿਸ਼ੇਸ਼ ਮੀਟਿੰਗ ਬੁਲਾਈ ਗਈ। ਜਿਹੜੇ ਵੀ ਸਾਥੀ ਵੱਖ-ਵੱਖ ਮੁਹੱਲਿਆਂ ਤੋਂ, ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਆ ਔਰ ਕਈ ਸਾਥੀ ਸਾਡੇ ਨਹੀਂ ਜਿਹੜੇ ਪਹੁੰਚ ਸਕੇ ਔਰ ਉਹਨਾਂ ਦੇ ਟੈਲੀਫੋਨ ਤਕਰੀਬਨ ਆ ਗਏ ਆ, ਸੁਨੇਹਾ ਲੱਗ ਕੇ ਵੀ ਅਸੀਂ ਨਾਲ ਸਹਿਮਤ ਆ ਜਾਂ ਕੁਛ ਨਿੱਜੀ ਕਾਰਨ ਜਾਂ ਕੋਈ ਰੁਝੇਵੇਂ ਘਰੇਲੂ ਨਹੀਂ ਆ ਸਕੇ, ਉਹਨਾਂ ਦੇ ਵੀ ਮੈਂ ਨਾਂ ਬੋਲੂੰਗਾ। ਜਿਹੜੇ Nakodar ਭਗਵਾਨ ਵਾਲਮੀਕੀ ਤਹਿਸੀਲ ਕਮੇਟੀ, ਜਿਹਦੀਆਂ ਪਹਿਲੀਆਂ ਦੋ ਮੀਟਿੰਗਾਂ ਮੁਹੱਲਾ ਗੁਰੂ ਨਾਨਕਪੁਰਾ ਭਗਵਾਨ ਵਾਲਮੀਕ ਮੰਦਿਰ ਵਿੱਚ ਹੋ ਚੁੱਕੀਆਂ ਹਨ, ਜਿਨ੍ਹਾਂ ਵਿੱਚ ਕਈ ਤਰ੍ਹਾਂ ਦੀ ਜਿਹੜੀਆਂ ਅਹੁਦੇਦਾਰ ਸਾਹਿਬਾਨਾਂ ਦੇ ਨਾਂ ਉਹ ਵੀ ਦੱਸੇ ਜਾਣਗੇ, ਕਿਉਂਕਿ ਕਈ ਜਣਿਆਂ ਦੇ ਨਾਂ ਆਪਾਂ ਸਹਿਮਤੀ ਉੱਥੇ ਲੈ ਲਈ ਸੀਗੀ ਵੀ ਕਮੇਟੀ ਜਿਹੜੀ ਚੁਣੀ ਗਈ ਆ। ਔਰ ਅੱਜ ਅਸੀਂ ਪ੍ਰੈਸ ਨੂੰ ਦੇ ਰਾਹੀਂ ਇਹ ਜਾਣਕਾਰੀ ਦੇਣੀ ਚਾਹੁੰਦੇ ਕਿ ਆਉਣ ਵਾਲੀ 16 October ਨੂੰ ਜਿਹੜੀ ਸ਼ੋਭਾ ਯਾਤਰਾ ਔਰ ਬਹੁਤ ਵਧੀਆ ਤਰੀਕੇ ਨਾਲ, ਸੁਚੱਜੇ ਢੰਗ ਨਾਲ, ਸਾਰੇ ਸ਼ਹਿਰ ਦੇ ਸਹਿਯੋਗ ਨਾਲ, ਪਿੰਡਾਂ ਦੇ ਸਹਿਯੋਗ ਨਾਲ ਵਧੀਆ ਤਰੀਕੇ ਨਾਲ ਕੱਢੀ ਜਾਵੇਗੀ। ਔਰ ਇੱਥੇ ਮੇਰੇ ਸਾਥੀ ਜਿੱਦੇ ਵੀ ਆਏ ਉਹ ਸੁਝਾਅ ਵੀ ਦੇਣਗੇ ਆਪਣੇ, ਔਰ ਜਿਹੜੇ ਅਹੁਦੇਦਾਰ ਅਸੀਂ ਚੁਣੇ ਆ, ਜਿਹੜੀ ਕਮੇਟੀ ਚੁਣੀ ਆ, ਉਹਨਾਂ ਦੇ ਨਾਂ ਵੀ ਜਿਹੜੇ ਆ ਇੱਥੇ ਬੋਲ ਕੇ ਦੱਸੇ ਜਾਣਗੇ। ਔਰ ਮੈਂ ਪਹਿਲਾਂ ਤਾਂ ਸਾਰਿਆਂ ਨੂੰ ਬੁਲਾਉਣਾ ਚਾਹੁੰਦਾ, ਜਿਹੜੇ ਸਾਥੀ ਨੂੰ ਮੈਂ ਨਾਮ ਬੋਲੂੰਗਾ ਉਹ ਆਪਣੇ ਵਿਚਾਰ ਦੇਣ। ਜੈ ਵਾਲਮੀਕੀ। ਸਭ ਤੋਂ ਪਹਿਲਾਂ ਮੈਂ ਆਉਣ ਵਾਲੀ ਜਿਹੜੀ 17 October ਨੂੰ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਬਾਰੇ ਆਪਾਂ 16 ਤਰੀਕ ਦੀ Nakodar ਵਿੱਚ ਸ਼ੋਭਾ ਯਾਤਰਾ ਵੱਡੇ ਪੱਧਰ ਤੇ ਕੱਢਣੀ ਆ ਔਰ ਉਹਦੇ ਸੰਬੰਧ ਵਿੱਚ ਆਪਣੇ ਵਿਚਾਰ ਦੇਵੇ। ਜੈ ਵਾਲਮੀਕੀ। ਸਭ ਤੋਂ ਪਹਿਲਾਂ ਮੈਂ ਮੁਜ਼ੱਫਰਪੁਰੇ ਤੋਂ ਸਰਪੰਚ ਪਰਮਜੀਤ ਠੇਕੇਦਾਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣੇ ਵਿਚਾਰ ਦੇਣ।
ਆਜੋ ਜੀ, ਆਜੋ।
ਸਾਰੇ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿਹੜੀ ਅੱਜ ਦੀ ਮੀਟਿੰਗ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਰੱਖੀ ਗਈ ਹੈ 17 October ਨੂੰ, ਜੋ ਵੀ ਮੇਰੇ ਵੀਰ ਨੇ ਪ੍ਰਧਾਨ ਜੀ ਨੇ ਦੱਸਿਆ ਕਿ ਆਪਾਂ ਪਿੰਡਾਂ ਚੋਂ ਵੀ ਕਿਸ ਤਰੀਕੇ ਨਾਲ ਆਉਣਾ ਹੈ। ਅਸੀਂ ਵੀਰ ਜੀ ਆਪਣੇ ਵੱਲੋਂ ਜਿਸ ਤਰ੍ਹਾਂ ਵੀ ਇੱਕ ਗੱਡੀ ਵੱਖਰੀ ਭਰ ਕੇ ਲਿਆਵਾਂਗੇ, ਬਾਕੀ ਜੋ ਵੀ ਸੇਵਾ ਸਾਨੂੰ ਲਾਉਣਗੇ ਅਸੀਂ ਬਹੁਤ ਤੋਂ ਵੱਧ ਸੇਵਾ ਜਿਹੜੀ ਅਸੀਂ ਨਾਲ ਯੋਗਦਾਨ ਪਾਵਾਂਗੇ। ਪਰ ਮੈਂ ਜਿੰਨੇ ਵੀ ਸਾਡੇ ਅਹੁਦੇਦਾਰ ਜ਼ਿੰਮੇਵਾਰ ਮੇਰੇ ਵੀਰ ਬੈਠੇ ਆ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿਸ ਦਿਨ ਪ੍ਰਗਟ ਦਿਵਸ ਆਪਣੇ ਭਗਵਾਨ ਵਾਲਮੀਕ ਮਹਾਰਾਜ ਦਾ ਹੈ ਤੇ ਆਪਾਂ ਬੜਾ ਡਿਸਪਲਿਨ ਦੇ ਨਾਲ ਬਹੁਤ ਹੀ ਵਧੀਆ ਢੰਗ ਦੇ ਨਾਲ ਮਨਾਉਣਾ ਹੈ ਕਿ ਇੱਦਾਂ ਨਾ ਹੋਵੇ ਕਿ ਕਈ ਸਾਡੇ ਵੀਰ ਦਾਰੂ ਪੀ ਕੇ ਐਸੀ ਆਦਤ ਕਰਦੇ ਤੇ ਉਹਦੇ ਵਿੱਚ ਸਮਾਜ ਦਾ ਬਹੁਤ ਬੁਰਾਈਆਂ ਹੁੰਦੀਆਂ, ਕਿਉਂਕਿ ਆਪਾਂ ਦਾਰੂ ਪੀਣ ਨੂੰ ਹੋਰ ਟਾਈਮ ਬਹੁਤ ਹੈਗੇ ਆ ਤੇ ਆਪਾਂ ਇਹੋ ਜਿਹਾ ਕੰਮ ਨਹੀਂ ਕਰਨ ਦੇਣਾ। ਤੇ ਮੈਂ ਆਪਣੇ ਵੱਲੋਂ ਵਧੀਆ ਇਹ ਕਹੂੰਗਾ ਵੀ ਆਪਾਂ ਆਪਣੇ ਸਮਾਜ ਨੂੰ ਸਤਿਕਾਰ ਦਿਵਾਉਣਾ ਆ। ਤੇ ਆਪਾਂ ਦੇਖੋ ਦੂਜੇ ਜਿਸ ਤਰ੍ਹਾਂ ਲੋਕ ਆ ਮਨਾਉਂਦੇ ਆ, ਦਿਹਾੜਾ ਮਨਾਉਂਦੇ ਆ, ਬਹੁਤ ਹੀ ਵਧੀਆ ਤਰੀਕੇ ਨਾਲ ਮਨਾਉਂਦੇ ਆ। ਸਾਡੇ ਡਿਸਪਲਿਨ ਦੀ ਬਹੁਤ ਘਾਟ ਹੁੰਦੀ ਆ, ਕਿਉਂਕਿ ਆਪਾਂ ਜਿੰਨੇ ਮੇਰੇ ਵੀਰ ਆਪਣੇ ਕਮੇਟੀ ਦੇ ਵਿੱਚ ਸੇਵਾ ਕਰਦੇ ਆ ਜਾਂ ਆਪਣੀ ਡਿਊਟੀ ਨਿਭਾਉਂਦੇ ਆ, ਮੈਂ ਉਹਨਾਂ ਦੇ ਮੂਹਰੇ ਬੇਨਤੀ ਕਰਾਂਗਾ ਕਿ ਉਸ ਦਿਨ ਆਪਾਂ ਨੂੰ ਇੱਕ ਦੋ ਦਿਨ ਵੱਧ ਤੋਂ ਵੱਧ ਸਫਾਈ ਚਾਹੀਦੀ ਆ। ਔਰ ਉਹ ਦੋ ਤਿੰਨ ਕੀ, ਆਪਾਂ ਨੂੰ ਇੱਕ ਦਿਨ, ਇੱਕ ਹਫ਼ਤਾ ਸਾਡੇ ਹੈ ਹੀ ਆ ਪਿੰਡਾਂ ਵਿੱਚ ਕਾਫੀ ਕਰਦੇ ਆ। ਮੈਂ ਸ਼ਹਿਰ ਵਾਲਿਆਂ ਨੂੰ ਵੀ ਕਹਿੰਦਾ ਵੀ ਇਸ ਤਰ੍ਹਾਂ ਦੀਪਮਾਲਾ ਜਿਹੜੀ ਆ ਕੱਢਦੇ ਕੱਢਦੇ 2-4 ਦਿਨ ਦੀਪਮਾਲਾ ਕਰੋ, ਕਿ ਉਹ ਪਤਾ ਲੱਗੇ ਵੀ ਇਹ ਸਮਾਜ ਵਿੱਚ ਜਾਗਰਤ ਆਈ ਆ। ਕਿਉਂਕਿ ਆਪਾਂ ਇੱਦਾਂ ਨਹੀਂ ਵੀ ਮੈਂ ਆਪਣੇ ਵੱਲੋਂ ਕਹਿਣਾ ਆ ਵੀ ਜਦੋਂ ਅਸੀਂ ਬਾਕੀ ਮੇਲਿਆਂ ਦੇ ਦਿਹਾੜੇ ਮਨਾਉਂਦੇ ਆ ਤੇ ਅਸੀਂ ਬਹੁਤ ਹੀ ਵਾਰ-ਵਾਰ ਪੈਸੇ ਵੀ ਸੁੱਟਦੇ ਆ, ਪਰ ਜਦੋਂ ਅਸੀਂ ਭਗਵਾਨ ਵਾਲਮੀਕ ਮਹਾਰਾਜ ਦਾ ਦਿਹਾੜਾ ਮਨਾਉਂਦੇ ਆ ਤੇ ਫਿਰ ਅਸੀਂ ਕਹਿੰਦੇ ਜੋ ਸਾਡਾ ਦੇਣਾ ਹੈ। ਤੇ ਮੈਂ ਇਹ ਬੇਨਤੀ ਕਰਦਾ ਕਿ ਜਿੱਦਾਂ ਆਪਾਂ ਬੱਚਿਆਂ ਦਾ ਆਪਣੇ ਦਾ ਦਿਹਾੜਾ ਮਨਾਉਂਦੇ ਆ, ਇਸੇ ਤਰ੍ਹਾਂ ਆਪਣੀਆਂ ਜੇਬਾਂ ਨੂੰ ਬਹੁਤ ਹੀ ਵਧੀਆ ਇੱਕ ਹੌਸਲੇ ਨਾਲ ਇਹਨਾਂ ਦੇ ਜੇਬਾਂ ਚੋਂ ਕੱਢ ਕੇ ਖਰਚੋ, ਬਹੁਤਾ ਲੋਕਾਂ ਤੇ ਨਿਰਭਰ ਨਾ ਹੋਵੋ। ਆਪਾਂ ਆਪਣੇ ਗੁਰੂ ਦਾ ਜਿਹੜਾ ਮਾਣ ਸਤਿਕਾਰ ਆ, ਕੋਲੋਂ ਪੈਸੇ ਖਰਚ ਕੇ, ਜਿੱਦਾਂ ਆਪਾਂ ਵਿਆਜੀ ਵੀ ਚੱਕ ਲੈਂਦੇ, ਸਾਡੇ ਜਿਹੜੇ ਨੌਜਵਾਨ ਆ, ਚਾਲਿਆਂ ਤੇ ਜਾਂਦੇ ਆ, ਪਹਾੜਾਂ ਨੂੰ ਜਾਂਦੇ ਆ, ਸਾਈਕਲ ਵੀ ਵੇਚ ਕੇ ਚਲੇ ਜਾਂਦੇ ਆ, ਬੜਾ ਘਰ ਦਾ ਨੁਕਸਾਨ ਪਵੇ, ਗਹਿਣੇ ਵੇਚ ਕੇ ਜਾਣ, ਕਹਿੰਦੇ ਜਾਣਾ ਜ਼ਰੂਰੀ ਆ, ਮਾਤਾ ਜੀ ਨੇ ਸਾਨੂੰ ਫੇਰ ਹੀ ਦਰਸ਼ਨ ਦੇਣੇ ਆ। ਪਰ ਨਹੀਂ, ਪਹਿਲਾਂ ਆਪਣੇ ਘਰ ਦੀ ਮਾਤਾ ਨੂੰ ਪੂਜੋ ਤੇ ਉਸ ਤੋਂ ਬਾਅਦ ਆਪਣੇ ਰਹਿ ਆਪਣੇ ਸਤਿਕਾਰ ਜਿਹੜਾ, ਮੈਂ ਇਹ ਨਹੀਂ ਕਹਿੰਦਾ ਦੇਵੀ ਦੇਵਤੇ ਸਾਰੇ ਰਹਿ ਜਿਹੜੇ ਆ ਵਧੀਆ ਆ, ਪਰ ਜਿਸ ਘਰ ਦੇ ਵਿੱਚ ਅਸੀਂ ਜਨਮ ਲਿਆ, ਸਭ ਤੋਂ ਪਹਿਲਾਂ ਆਪਣੀ ਮਾਂ ਪਿਓ ਦਾ ਸਤਿਕਾਰ ਕਰੋ, ਮਾਂ ਪਿਓ ਦਾ ਸਤਿਕਾਰ ਕਰੋ। ਤੇ ਬਾਕੀ ਮੈਂ ਇਹੀ ਕਹੂੰਗਾ ਮੇਰੇ ਵੀਰ ਜੀ, ਮੈਂ ਬਸਪਾ ਅੰਬੇਡਕਰ ਦੇ ਵਿੱਚ ਜ਼ਿਲ੍ਹਾ ਜਲੰਧਰ ਦੇ ਵਿੱਚ ਕੰਮ ਕਰਦਾ ਹਾਂ, ਕਿਉਂਕਿ ਪਹਿਲਾਂ ਮੈਂ 40 ਕੁ ਸਾਲ ਨੌਕਰੀ ਵੀ ਕੀਤੀ ਆ, ਜੇਲ੍ਹਾਂ ਵੀ ਕੱਟੀਆਂ ਆ। ਪਰ ਸਵਾਲ ਇਹ ਆ, ਸਾਡਾ ਸਮਾਜ ਜਿਹੜਾ ਆ ਇੱਕ ਐਸਾ 22 ਕਰੋੜ ਦੇ ਲਗਭਗ ਵੀ ਤੋਂ ਆਬਾਦੀ ਸਾਡੀ ਆ, ਅਸੀਂ ਭਗਵਾਨ ਵਾਲਮੀਕ ਮਹਾਰਾਜ ਦੇ ਇੰਟਰਨੈਸ਼ਨਲ ਛੁੱਟੀ ਨਹੀਂ ਕਰਾ ਸਕੇ ਤੇ ਕੋਈ ਏਡੀ ਆ ਸਾਡੀ ਵੱਡੀ ਤੋਤਾ। ਅਸੀਂ ਜਦੋਂ ਸਟੇਜਾਂ ਤੇ ਬੋਲਦੇ ਆ, ਸਾਡੇ ਚਾਹੇ ਬਾਬਾ ਜੀਵਨ ਸਿੰਘ ਦੀ ਗੱਲ ਕਰੀਏ, ਚਾਹੇ ਆਪਾਂ ਆਪਣੇ ਜਿੰਨੀਆਂ ਵੀ ਸੰਸਥਾ ਬਣੀਆਂ, ਚਾਹੇ ਉਹਨਾਂ ਦੀ ਗੱਲ ਕਰੀਏ ਅਸੀਂ।
ਕਾਕੂ ਪ੍ਰਧਾਨ ਜੀ, ਪ੍ਰਧਾਨ ਸਾਹਿਬ ਕਹਿਣਗੇ, ਅਸੀਂ ਓਨਾ ਕੁ ਸਹਿਯੋਗ ਪਾਉਣ ਨੂੰ ਤਿਆਰ ਆ ਤੇ ਬਾਕੀ ਜਿੰਨਾ ਵੀ ਆ ਪਿੰਡੋਂ ਵੱਧ ਤੋਂ ਵੱਧ ਬੰਦੇ ਲੈ ਕੇ ਇਲਾਕੇ ਦੇ ਵਿੱਚ ਲੈ ਕੇ ਆਵਾਂਗੇ। ਬਹੁਤ ਧੰਨਵਾਦ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਹਾੜੇ ਨੂੰ ਮਨਾਉਣ ਵਾਸਤੇ ਅੱਜ ਸਾਰੇ ਹੀ ਤਹਿਸੀਲ ਵਿੱਚੋਂ ਬੰਦੇ, ਸਤਿਕਾਰਯੋਗ ਸੱਜਣ ਇਕੱਠੇ ਹੋਏ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਸਾਰੇ ਰਲ ਮਿਲ ਕੇ ਸ਼ਰਧਾ ਤੇ ਉਤਸ਼ਾਹ ਦੇ ਨਾਲ ਇਸ ਪ੍ਰੋਗਰਾਮ ਨੂੰ ਮਨਾਈਏ, ਨਾ ਕਿ ਆਪਾਂ ਕਿਸੇ ਨੂੰ ਨੀਵਾਂ ਦਿਖਾ ਕੇ ਪ੍ਰੋਗਰਾਮ ਕੀਤਾ ਜਾਵੇ। ਆਪਾਂ ਸਾਰੇ ਹੀ ਸਹਿਯੋਗ ਲੈ ਕੇ, ਸਾਰੀਆਂ ਬਾਕੀ ਪਾਰਟੀਆਂ ਦਾ, ਬਾਕੀ ਸਮਾਜ ਦਾ ਸਹਿਯੋਗ ਲੈ ਕੇ ਆਪਾਂ ਇਹ ਕੰਮ ਕਰੀਏ ਤੇ ਜੋ ਵੀ ਸੇਵਾ ਪ੍ਰਧਾਨ ਜੀ ਲਾਉਣਗੇ, ਆਪਾਂ ਹਰ ਹਾਲ ਤਿਆਰ ਹਾਂ। ਜੈ ਵਾਲਮੀਕੀ।
ਹਰ ਹਰ ਵਾਲਮੀਕੀ। ਅਸੀਂ ਕਾਕੂ ਪ੍ਰਧਾਨ ਜੀ ਦੇ ਨਾਲ ਆ ਜੀ ਤੇ ਗਿੱਲ ਸਾਹਿਬ ਦੇ ਨਾਲ। ਅਸੀਂ ਭਗਵਾਨ ਵਾਲਮੀਕ ਜੀ ਦੇ 17 October ਨੂੰ ਜੋ ਦਿਨ ਦੀ ਸ਼ੋਭਾ ਯਾਤਰਾ ਆ, ਉਹਨੂੰ ਚਾਰ ਚੰਨ ਲਾ ਕੇ ਸਾਰੇ ਪਿੰਡ ਸਹਿਯੋਗ ਕਰਦੇ। ਧੰਨਵਾਦ।
ਇਹ ਅਪੀਲ ਹੈ ਕਿ ਸਾਰੇ ਹੀ ਭਗਵਾਨ ਵਾਲਮੀਕੀ ਜੀ ਸਾਰਿਆਂ ਦੇ ਲੈਵਲ ਆ ਜੀ। ਸਾਰਿਆਂ ਨੂੰ ਅਪੀਲ ਹੈ ਕਿ ਜੈ ਵਾਲਮੀਕੀ ਜਾਂ ਆਹ ਟਰਸਟ ਹੈ, ਸਾਰੇ ਹੀ ਰਲ ਮਿਲ ਕੇ ਇਸ ਤਿਉਹਾਰ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਮਨਾਇਆ ਜਾਵੇ।
ਮੈਂ ਜ਼ਿਆਦਾ ਨਾ ਕਹਿੰਦਾ, ਇਹ ਕਹੂੰਗਾ ਅੱਗੇ ਨਾਲੋਂ ਸਾਡੇ ਵਿੱਚ ਹੁਣ ਬਹੁਤ ਜ਼ਿਆਦਾ ਅਵੇਅਰਤਾ ਆਈ ਆ। ਹੁਣ ਉਹ ਪਹਿਲਾਂ ਵਾਲਾ ਮਾਹੌਲ ਆ ਵੀ ਕਈ ਨੈਗੇਟਿਵ ਗੱਲਾਂ ਕਰਦੇ ਆ, ਉਹ ਹੈ ਨਹੀਂ। ਹੁਣ ਆਉਣ ਵਾਲੇ ਸਮੇਂ 'ਚ ਵਧੀਆ ਤਰੀਕੇ ਨਾਲ ਜਨਮ ਦਿਨ ਮਨਾਵਾਂਗੇ, ਮਨਾ ਰਹੇ ਹਾਂ ਔਰ ਬੱਚੇ ਸਾਡੇ ਹੁਣ ਪੜ੍ਹ ਰਹੇ ਆ ਵਧੀਆ ਤਰੀਕੇ ਨਾਲ। ਇਸ ਕਰਕੇ ਆਉਣ ਵਾਲੇ ਸਮੇਂ ਵਿੱਚ ਗੁਰਪੁਰਬ ਵੀ ਵਧੀਆ ਮਨਾਇਆ ਜਾਊਗਾ ਤੇ ਸ਼ੋਭਾ ਯਾਤਰਾ ਨੂੰ ਚਾਰ ਚੰਨ ਲਾ ਕੇ ਜਿੰਨਾ ਵੱਧ ਤੋਂ ਵੱਧ ਕਮੇਟੀ ਸਾਨੂੰ ਹੁਕਮ ਲਾਊਗੀ, ਅਸੀਂ ਇਹਨਾਂ ਦੇ ਨਾਲ ਆ। ਜੈ ਵਾਲਮੀਕੀ, ਧੰਨਵਾਦ।
ਅੱਜ ਗੁਰੂ ਵਾਲਮੀਕ ਪ੍ਰਗਟ ਦੇ ਸੰਬੰਧ ਵਿੱਚ ਸਾਰੇ ਭੈਣ ਭਰਾ ਪਿੰਡਾਂ ਤੋਂ, ਸਰਪੰਚ, ਪੰਚ ਔਰ ਅਹੁਦੇਦਾਰ, ਮੇਰੇ ਸ਼ਹਿਰ ਵਾਸੀ ਸਾਰਿਆਂ ਨੂੰ ਜੈ ਵਾਲਮੀਕੀ। ਮੈਂ ਇੱਕ ਅਪੀਲ ਕਰਨੀ ਚਾਹੁੰਦਾ ਆ ਕਿ ਆਹ ਜਿਹੜੀ ਆਪਣੀ ਇੱਕ ਮੀਟਿੰਗ ਹੋ ਰਹੀ ਆ ਜਾਂ ਤਹਿਸੀਲ ਕਮੇਟੀ ਦੀ ਆਪਾਂ ਇੱਕ ਕਮੇਟੀ ਤਿਆਰ ਕੀਤੀ ਆ, ਔਰ ਮੈਂ ਪ੍ਰਮਾਤਮਾ ਵੱਲੋਂ ਔਰ ਸਾਰੇ ਵੀਰਾਂ ਵੱਲੋਂ ਸਹਿਯੋਗ ਮੰਗਦਾ ਆ ਵੀ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਆਪਣਾ ਇਕੱਠ ਰਵੇ ਔਰ ਇਕੱਠ ਦੇ ਨਾਲ ਹੀ ਆਪਾਂ ਡਿਸਾਈਡ ਕਰਕੇ, ਜਿੱਦਾਂ ਮੰਨ ਲਓ ਭਗਵਾਨ ਵਾਲਮੀਕ ਚੌਂਕ ਤੋਂ ਆਪਾਂ ਸ਼ੋਭਾ ਯਾਤਰਾ ਆਰੰਭ ਕਰਨੀ ਆ, ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਤੇ ਉੱਥੇ ਚੌਂਕ 'ਚ ਸਮਾਪਤੀ ਹੋਏਗੀ। ਔਰ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਆ ਕਮੇਟੀ ਨੂੰ ਵੀ ਔਰ ਸਾਰੇ ਭਰਾਵਾਂ ਨੂੰ ਵੀ, ਵੀ ਇਸ ਕਮੇਟੀ ਨੂੰ ਰਜਿਸਟਰਡ ਵੀ ਕਰਵਾਇਆ ਜਾਵੇ ਔਰ ਇਸ ਕਮੇਟੀ ਦਾ ਇੱਕ ਬੈਂਕ ਅਕਾਊਂਟ ਵੀ ਖੋਲ੍ਹਿਆ ਜਾਵੇ ਔਰ ਜਿਹਦੇ ਵਿੱਚ ਜਿੰਨੇ 31 ਮੈਂਬਰੀ ਜਾਂ 51 ਮੈਂਬਰੀ ਕਮੇਟੀ ਆ, ਉਹ ਸਾਰੇ ਵੀ ਵੀਰਾਂ ਨੂੰ ਮੇਰੀ ਅਪੀਲ ਆ ਵੀ ਘੱਟ ਤੋਂ ਘੱਟ ਵੀ ਆਪਾਂ ਖਾਤਾ ਖੋਲ੍ਹਣ ਵਾਸਤੇ ਵੀ ਆਪਾਂ ਨੂੰ ਸਾਰਿਆਂ ਨੂੰ 21-2100 ਜਾਂ 11-1100 ਰੁਪਈਆ ਪਾ ਕੇ ਉਹ ਖਾਤਾ ਖੋਲ੍ਹਿਆ ਜਾਵੇ ਔਰ ਜਿਹਦੇ ਵਿੱਚ ਨਾ ਤਾਂ ਕਿਸੇ ਪਿੰਡਾਂ ਵਾਲਿਆਂ ਨੂੰ ਕੋਈ ਫਰਕ ਲੱਗੇ, ਨਾ ਕਿਸੇ ਸ਼ਹਿਰ ਵਾਲਿਆਂ ਨੂੰ, ਔਰ ਉਸ ਅਕਾਊਂਟ ਦੇ ਵਿੱਚੋਂ ਹੀ ਕੋਈ ਖਰਚਾ ਕੀਤਾ ਜਾਵੇ। ਔਰ ਜਦੋਂ ਆਪਣਾ ਇਹ ਸਿਸਟਮ ਸਹੀ ਚੱਲੇਗਾ ਤੇ ਮੈਨੂੰ ਉਮੀਦ ਹੈ ਵੀ ਇਸ ਕਮੇਟੀ ਦੇ ਵਿੱਚ ਕੋਈ ਫਰਕ ਨਹੀਂ ਪਏਗਾ। ਔਰ ਦੂਜੀ ਗੱਲ ਮੈਂ ਕਹਿੰਦਾ ਵੀ ਜਿਹੜਾ ਆਪਾਂ ਟਾਈਮ ਡਿਸਾਈਡ ਕਰਨਾ ਆ, ਉਸ ਟਾਈਮ ਡਿਸਾਈਡ ਤੇ ਪੂਰੇ ਦਾ ਪੂਰੇ ਘੱਟੋ ਘੱਟ ਵੀ ਜਿਹੜਾ ਬੰਦਾ 31 ਮੈਂਬਰੀ ਜਾਂ 51 ਮੈਂਬਰੀ ਕਮੇਟੀ ਬਣੀ ਆ, ਔਰ ਆਪਣੇ ਆਪਣੇ ਪਰਿਵਾਰ ਨੂੰ, ਲੇਡੀਜ਼ ਨੂੰ ਨਾਲ ਲੈ ਕੇ ਆਵੇ ਔਰ ਇਕੱਠ ਵੱਧ ਤੋਂ ਵੱਧ ਕਰਵਾਇਆ ਜਾਵੇ ਔਰ ਦਿਖਾਇਆ ਜਾਵੇ ਵੀ ਅਸੀਂ ਇੱਕ ਮੁੱਠ ਆ ਔਰ ਇੱਕ ਮੁੱਠ ਹੋ ਕੇ ਚੱਲਣ ਯੋਗ ਆ।
ਕਿਉਂਕਿ ਇਸ ਕਰਕੇ ਜੇ ਆਪਾਂ ਇਹ ਨਹੀਂ ਕਰ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਆਪਣੇ ਤੇ ਬਰਾਦਰੀ ਦੇ ਕੁਝ ਹੋਰ ਵੀ ਔਕੜਾਂ ਆ ਸਕਦੀਆਂ ਹਨ। ਜਿੱਦਾਂ ਆਪਣੇ ਮੁਜ਼ੱਫਰਪੁਰ ਸਰਪੰਚ ਸਾਹਿਬ ਨੇ ਦੱਸਿਆ, ਜ਼ਿਆਦਾ ਤਾਂ ਮੈਂ ਨਹੀਂ ਕਹਿੰਦਾ, ਮੈਂ ਇਹੀ ਗੱਲ ਕਰਦਾ ਵੀ ਸਾਰਿਆਂ ਨੂੰ ਇੱਕ ਮੁੱਠ ਹੋ ਕੇ, ਇੱਕ ਤਨ ਮਨ ਹੋ ਕੇ ਆਪਾਂ ਸ਼ੋਭਾ ਯਾਤਰਾ ਕੱਢਣੀ ਆ। ਸਾਰਿਆਂ ਨੂੰ ਜੈ ਵਾਲਮੀਕੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ। ਪ੍ਰਭੂ ਚੋਪੜਾ ਜੈਨ ਸ਼ੰਕਰ। ਅੱਜ ਦੇ ਇਸ ਮੀਟਿੰਗ ਦੇ ਵਿੱਚ ਆਈਆਂ ਸਾਰੀਆਂ ਸੰਗਤਾਂ, ਸਾਰੇ ਵੀਰਾਂ ਦਾ ਆਪਣਾ ਇੰਪੋਰਟੈਂਟ ਟਾਈਮ ਕੱਢ ਕੇ ਆਏ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸ਼ੁਕਰਗੁਜ਼ਾਰ ਹਾਂ ਪ੍ਰਧਾਨ ਰਜਿੰਦਰ ਕੁਮਾਰ ਕਾਕੂ ਜੀ ਦਾ, ਸੁਲਤਾਨ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਸੋ ਪੁਆਇੰਟ ਇਹ ਹੈ ਅੱਜ ਦਾ ਵੀ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਜਿਹੜਾ ਆਪਾਂ ਮਨਾ ਰਹੇ ਹਾਂ, ਉਹਦੇ ਲਈ ਸ਼ੋਭਾ ਯਾਤਰਾ ਦਾ ਆਯੋਜਨ ਜਿਹੜਾ ਆ, ਉਹ ਸਾਰੇ ਸ਼ਹਿਰ ਔਰ ਪਿੰਡਾਂ ਦੇ ਤਹਿਸੀਲ ਪੱਧਰ ਤੇ ਆਪਾਂ ਸਹਿਯੋਗ ਨਾਲ ਕਰਨਾ ਹੈਗਾ। ਸਾਰਿਆਂ ਨੂੰ ਬੇਨਤੀ ਆ ਵੀ ਜਿੰਨਾ ਵੀ ਬਣਦਾ ਸਹਿਯੋਗ ਆਪਣਾ ਕਰੋ। ਔਰ ਇੱਕ ਪੁਆਇੰਟ ਮੈਂ ਹੋਰ ਆਪਣੇ ਵੱਲੋਂ ਰੱਖਣਾ ਚਾਹੁੰਦਾ ਵੀ ਜਿਹੜੀ ਇਹ ਕਮੇਟੀ ਆ, ਉਹ ਇਕੱਲੇ ਪ੍ਰਧਾਨ ਜੀ ਨੂੰ ਹੀ ਜ਼ਿਆਦਾ ਮਤਲਬ ਲੋਡ ਨਾ ਦਿੱਤਾ ਜਾਵੇ ਔਰ ਵੱਖ-ਵੱਖ ਵੰਡ ਕੇ ਸਾਰੀਆਂ ਚੀਜ਼ਾਂ ਹੋਣ, ਕਿਉਂਕਿ ਇੱਕ ਬੰਦੇ ਤੇ ਲੋਡ ਪਊਗਾ ਤੇ ਉਹ ਕਿੰਨਾ ਚਿਰ ਚੱਲੂਗਾ? ਠੀਕ ਹੈ ਜੀ। ਔਰ ਇਸ ਕਮੇਟੀ ਦੀ ਹਰ ਮਹੀਨੇ ਹੀ ਮੀਟਿੰਗ ਹੋਵੇ, ਉਹਦੇ ਵਿੱਚ ਨਵੇਂ ਨਵੇਂ ਵਿਚਾਰ, ਮੁੱਦੇ ਵਿਚਾਰ ਕੀਤੇ ਜਾਣ ਸਮਾਜ ਲਈ, ਸਮਾਜ 'ਚ ਕੀ ਕਰਨਾ, ਸਮਾਜ ਦੇ ਬੱਚਿਆਂ ਲਈ ਜੋਬਾਂ ਕਿਹੜੀਆਂ ਨਿਕਲੀਆਂ, ਕਿੱਦਾਂ ਆਪਾਂ ਕਰਨੀਆਂ, ਪੜ੍ਹਾਈ ਦੇ ਵਿੱਚ ਕਿਹੜੇ ਬੱਚੇ ਕਮਜ਼ੋਰ ਆ, ਉਹਨਾਂ ਨੂੰ ਕਿੱਦਾਂ ਹੈਲਪ ਕਰਨੀ ਆ। ਉਹਦੇ ਵਿੱਚ ਅਸੀਂ ਪਿੰਡਾਂ ਵਾਲੇ ਵੀ ਸਹਿਯੋਗ ਕਰਾਂਗੇ, ਸਾਰਾ ਸਾਲ ਕਰਾਂਗੇ, ਇਹ ਨਹੀਂ ਵੀ ਇੱਕ ਮਹੀਨੇ ਕਰਾਂਗੇ, ਸਾਰਾ ਸਾਲ ਸਹਿਯੋਗ ਕਰਾਂਗੇ ਸਾਰੇ ਪਿੰਡਾਂ ਵਾਲੇ ਵੀ ਔਰ ਸਾਰੇ ਆਪਣਾ ਆਪਣਾ ਯੋਗਦਾਨ। ਜਿੱਦਾਂ ਸਾਡੇ ਭਾਈ ਉਹਨਾਂ ਨੇ ਬੇਨਤੀ ਕੀਤੀ ਵੀ ਇੱਕ ਅਕਾਊਂਟ ਹੋਣਾ ਚਾਹੀਦਾ, ਉਹਦੇ ਲਈ ਹਰ ਮੈਂਬਰ ਦਾ ਆਪਣਾ ਯੋਗਦਾਨ ਹੋਣਾ ਚਾਹੀਦਾ। ਮੈਂ ਤਾਂ ਕਹਿੰਦਾ ਹਰ ਮਹੀਨੇ ਯੋਗਦਾਨ ਹੋਣਾ ਚਾਹੀਦਾ। ਹਰ ਮਹੀਨੇ ਯੋਗਦਾਨ ਹੋਊਗਾ, ਸਾਡਾ ਸਿਸਟਮ, ਸਾਡੀ ਬੋਡੀ ਜਿਹੜੀ ਉਹ ਹਰ ਟਾਈਮ ਤਿਆਰ ਹੋਊਗੀ ਹਰ ਮੁਸ਼ਕਲ ਲਈ ਸਮਾਜ ਲਈ। ਇੰਨਾ ਕਹਿੰਦਾ ਹੋਇਆ ਮੈਂ ਆਪਣੇ ਵੱਲੋਂ ਮੇਰਾ ਪੂਰਾ ਸਹਿਯੋਗ ਹੈ, ਤਨੂ ਮਨੋ ਧਨੋ ਜੋ ਵੀ ਸੇਵਾ ਲੱਗੂਗੀ ਆਪਾਂ ਹਾਜ਼ਰ ਹਾਂ। ਸੋ ਸਾਰਿਆਂ ਨੂੰ ਆਉਣ ਲਈ ਇੱਕ ਵਾਰੀ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਭ ਤੋਂ ਪਹਿਲਾਂ ਫਤਿਹ ਬੁਲਾਓ। ਜੋ ਬੋਲੇ ਸੋ ਨਿਰਭੈ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਤਹਿਸੀਲ ਕੌਂਸਲ ਦੇ ਵਿੱਚ ਜਿਹੜੀ ਮੀਟਿੰਗ ਹੋ ਰਹੀ ਆ, ਉਹਦੇ ਵਿੱਚ ਬਿਰਾਜਮਾਨ ਨੇ ਮੇਰੇ ਬਹੁਤ ਸਤਿਕਾਰਯੋਗ ਸਾਬਕਾ ਐਮਸੀ ਸਾਹਿਬ, ਮੌਜੂਦਾ ਐਮਸੀ ਸਾਹਿਬ, ਪ੍ਰਧਾਨ ਸਾਹਿਬ ਤੇ ਮੇਰੇ ਵੀ ਮੀਡੀਆ ਦੇ ਪੱਤਰਕਾਰ ਸਾਹਿਬ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਦੀ ਮੀਟਿੰਗ ਦਾ ਇਹ ਮਕਸਦ ਆ ਕਿ ਅੱਜ ਜਿਹੜੀ ਮੀਟਿੰਗ ਬੁਲਾਈ ਗਈ ਆ ਕਿ 16 ਤਰੀਕ ਨੂੰ ਜਿਹੜੀ ਭਗਵਾਨ ਵਾਲਮੀਕ ਦੀ ਸ਼ੋਭਾ ਯਾਤਰਾ ਨਿਕਲਣੀ ਆ, ਉਹਦੇ ਵਿੱਚ ਸਾਨੂੰ ਸਭ ਤੋਂ ਵੱਧ ਤੋਂ ਵੱਧ ਜਿਹੜਾ ਵੱਡਾ ਸਹਿਯੋਗ ਦੇਣਾ ਚਾਹੀਦਾ ਆ।
ਤੇ ਜਿਹੜਾ ਇਹ ਪਲੈਨਿੰਗ ਨਾਲ ਕੰਮ ਹੋਣਾ ਚਾਹੀਦਾ। ਸਾਡੀ ਜਿੰਨੀ ਵੀ ਕਮੇਟੀ ਬਣੀ ਹੈ, ਉਹਦਾ ਬਕਾਇਦਾ ਰੂਟ ਤਿਆਰ ਹੋਣਾ ਚਾਹੀਦਾ ਆ, ਬਕਾਇਦਾ ਜਿਹੜੀ ਆ ਉਹ ਫੋਰਸ ਲੱਗਣੀ ਚਾਹੀਦੀ ਆ ਤੇ ਬਕਾਇਦਾ ਜਿਹੜੇ ਉਹ ਆਪਣੇ ਜੋ ਵੀ ਸ਼ੋਭਾ ਯਾਤਰਾ ਦੇ ਵਿੱਚ ਵੱਧ ਤੋਂ ਵੱਧ ਸੋਹਣੀਆਂ ਸੁਨੱਖੀਆਂ ਗੱਡੀਆਂ ਸ਼ਿੰਗਾਰ ਕੇ ਆਪਾਂ ਇਹਨੂੰ ਪੂਰੇ ਸ਼ਹਿਰ ਦੇ ਵਿੱਚ ਪਰਿਕਰਮਾ ਕੀਤੀ ਜਾਵੇ ਤੇ ਪੂਰੇ ਅਨੁਸ਼ਾਸਨ ਦੇ ਵਿੱਚ ਕੀਤੀ ਜਾਵੇ। ਤੇ ਜੋ ਵੀ ਹੈਗਾ ਸਾਡਾ ਵੱਧ ਤੋਂ ਵੱਧ ਸਹਿਯੋਗ ਬਣਦਾ। ਅਸੀਂ ਪਹਿਲਾਂ ਵੀ ਆਉਂਦੇ ਕਈ ਸਾਲਾਂ ਤੋਂ, ਹੁਣ ਵੀ ਅਸੀਂ ਅੱਗੇ ਥੋੜ੍ਹੇ ਜਿਹੇ ਆਉਂਦੇ ਸੀ, ਐਤਕੀ ਮੈਨੂੰ ਪ੍ਰਧਾਨ ਸਾਹਿਬ ਨੂੰ ਜ਼ਿਆਦਾ ਲੋੜ ਆ ਬੰਦੇ ਦੀ, ਸ਼ਾਇਦ ਜ਼ਿਆਦਾ ਲੈ ਕੇ ਆਉਣੀ ਪੈਣੇ ਆ। ਇਸੇ ਤਰ੍ਹਾਂ ਸਾਰਿਆਂ ਦਾ ਆਪਣਾ ਹੱਕ ਬਣਦਾ ਕਿ ਸਾਰੇ ਜਣੇ ਆਪਾਂ ਵੱਧ ਤੋਂ ਵੱਧ ਜਿੰਨੇ ਵੀ ਹੈਗੇ ਆ, ਆਪਾਂ ਉੱਦਾਂ ਵੀ ਰੈਲੀਆਂ 'ਚ ਵੀ ਜਾਂਦੇ ਹੀ ਹੋ, ਜਦੋਂ ਕੋਈ ਸਾਨੂੰ ਕਹਿੰਦਾ ਭਾਈ ਅੱਜ ਰੈਲੀ ਬੱਸ ਭਰ ਕੇ, ਬੱਸਾਂ ਭਰ ਕੇ ਵੀ ਜਾਂਦੇ, ਭਾਵੇਂ ਔਖੇ ਸੌਖੇ ਹੋ ਕੇ ਜਾਈਏ। ਬਾਕੀ ਹੋਰ ਵੀ ਪ੍ਰਬੰਧ ਕਰਾਂਗੇ ਤੁਹਾਡਾ ਰੋਟੀ ਪਾਣੀ ਖਾਣ ਪੀਣ ਦਾ ਤੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਹੈ ਸਾਰੇ ਵੀਰ ਆਪਣੇ ਪਿੰਡਾਂ ਤੋਂ, ਸ਼ਹਿਰ ਤੋਂ, ਖਾਸ ਕਰਕੇ ਸ਼ਹਿਰ ਤੋਂ ਜਿਹੜੇ ਆਪਣੇ ਸਾਰੇ ਜਿਹੜੇ ਸਮਾਜ ਆ ਉਹ ਨਿਕਲਣਾ ਬੜਾ ਜ਼ਰੂਰੀ ਆ, ਕਿਉਂਕਿ ਮੈਨੂੰ ਕਈ ਸਾਲ ਹੋ ਗਏ, ਮੈਂ ਜਦੋਂ ਛੋਟਾ ਹੁੰਦਾ ਸੀ ਤੇ ਸ਼ਹਿਰ ਦੇ ਨਾਲ ਸਹਿਯੋਗ ਦਿੰਦੇ ਤਾਂ ਆਉਂਦੇ ਆ, ਪਰ ਸਾਡੇ ਜਿਹੜੇ ਸ਼ਹਿਰ ਤੋਂ ਸਾਨੂੰ ਬੜੀ ਵੱਡੀ ਪ੍ਰੋਬਲਮ ਆਉਂਦੀ ਹੈ। ਸ਼ਹਿਰ ਦੇ ਵਿੱਚੋਂ ਸਾਡਾ, ਮੈਂ ਗੁੱਸਾ ਨਾ ਕਰਿਓ ਕਿ ਸਾਡਾ ਜਿਹੜਾ ਸਮਾਜ ਆ ਉਹ ਘਰਾਂ ਦੇ ਵਿੱਚ ਬੈਠਾ ਹੁੰਦਾ ਜ਼ਿਆਦਾ। ਜਦੋਂ ਅਸੀਂ ਸ਼ੋਭਾ ਯਾਤਰਾ ਲੈ ਕੇ ਤਾਂ ਆਪਣੇ ਹੀ ਦਰਾਂ ਦੇ ਮੂਹਰੇ ਖੜੇ ਰਹਿੰਦੇ ਆ ਤੇ ਸਾਡਾ ਸਹਿਯੋਗ ਘੱਟ ਦਿੰਦੇ ਆ। ਤੇ ਸਾਡਾ ਉਹਨਾਂ ਦਾ ਫਰਜ਼ ਬਣਦਾ ਕਿ ਚਾਹੇ ਪ੍ਰਧਾਨ ਜੀ ਸਾਨੂੰ ਵੀ ਨਾਲ ਲੋੜੇ, ਘਰੇ ਇਕੱਲੇ ਇਕੱਲੇ ਘਰ ਜਾ ਕੇ ਬੇਨਤੀ ਵੀ ਕਰ ਲਾਂਗੇ ਕਿ ਭਾਈ ਆਪਣਾ ਸਭ ਦਾ ਸਾਂਝਾ ਆ ਤੇ ਆਪਾਂ ਭਗਵਾਨ ਵਾਲਮੀਕੀ ਦਾ ਪ੍ਰੋਗਰਾਮ ਜਿਹੜਾ ਹੈ, ਪ੍ਰਗਟ ਦਿਵਸ ਹੈ ਜਿਹੜਾ, ਉਹ ਵੱਧ ਤੋਂ ਵੱਧ ਆਪਾਂ ਸੰਗਤ ਲੈ ਕੇ ਜਿਹੜਾ ਉਹਨੂੰ ਨੇਪਰੇ ਚਾੜੀਏ।
ਜਨਮ ਦਿਹਾੜਾ 17 October ਨੂੰ ਆ ਰਿਹਾ ਹੈ ਔਰ ਅਸੀਂ 16 October ਨੂੰ ਸ਼ੋਭਾ ਯਾਤਰਾ Nakodar ਤੇ, ਜਿਵੇਂ ਸਾਥੀਆਂ ਨੇ ਸਾਰੇ ਦੱਸਿਆ ਕਿ ਸ਼ੋਭਾ ਯਾਤਰਾ ਤਹਿਸੀਲ ਪੱਧਰ ਦੀ ਸ਼ੋਭਾ ਯਾਤਰਾ ਅਸੀਂ ਕੱਢਣ ਜਾ ਰਹੇ ਹਾਂ।
ਤੁਸੀਂ ਕਰ ਲਓ ਕੋਈ
ਸੋ ਪਹਿਲੇ ਤਾਂ ਮੈਂ ਚੇਅਰਮੈਨ ਸਾਹਿਬ ਦਾ, ਗਿੱਲ ਸਾਹਿਬ ਦਾ, ਕਾਕੂ ਜੀ ਦਾ ਔਰ ਜਿੰਨੇ ਵੀ ਸਾਡੇ ਸਮਾਜ ਦੇ ਲੀਡਰ ਸਾਹਿਬਾਨ, ਸਾਡੇ ਸਾਥੀ ਪਿੰਡਾਂ ਤੋਂ, ਸ਼ਹਿਰਾਂ ਤੋਂ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਮੈਂ ਸਪੈਸ਼ਲ ਧੰਨਵਾਦ ਮੇਰਾ ਪ੍ਰੈਸ ਮੀਡੀਆ ਦਾ, ਜਿਹੜੇ ਕਿ ਉਚੇਚਾ ਅੱਜ ਐਤਵਾਰ ਟਾਈਮ ਕੱਢ ਕੇ ਇਸ ਮੀਟਿੰਗ ਦਾ ਜੋ ਵੀ ਏਜੰਡਾ ਆ, ਜੋ ਵੀ ਇਸ ਮੀਟਿੰਗ ਦਾ ਆਉਣ ਵਾਲੇ ਸਮੇਂ 'ਚ ਅਸੀਂ ਸ਼ੋਭਾ ਯਾਤਰਾ ਦੇ ਵਿੱਚ Nakodar 'ਚ ਕੱਢਣੀ ਆ, ਉਸ ਨੂੰ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਮੀਡੀਆ ਵਾਲਿਆਂ ਦਾ ਬਹੁਤ ਰੋਲ ਹੈ। ਸੋ ਲਗਭਗ ਗੱਲਾਂ ਸਾਰੀਆਂ ਹੋ ਗਈਆਂ ਕਿ ਸ਼ੋਭਾ ਯਾਤਰਾ ਜਿਹੜੀ ਸਾਡੀ ਇਹ ਤਹਿਸੀਲ ਪੱਧਰ ਦੀ ਹੋਊਗੀ ਔਰ ਇਹਦੇ ਵਿੱਚ ਪਾਰਟੀਸਪੇਸ਼ਨ ਜਿਹੜਾ ਸ਼ਹਿਰ ਦਾ ਤਾਂ ਹੋਊਗਾ ਹੀ ਹੋਊਗਾ, ਨਾਲ ਅਸੀਂ ਪਾਰਟੀਸਪੇਸ਼ਨ ਪਿੰਡਾਂ ਦੇ ਵਿੱਚੋਂ ਵੀ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਕਿ ਅਸੀਂ ਹੁਣ ਅੱਗੇ ਨਾਲੋਂ ਵੀ ਵੱਧ ਲੋਕ ਲੈ ਕੇ ਆਵਾਂਗੇ। ਸੋ ਅਸੀਂ ਪਿੱਛੇ ਦੇਖਦੇ ਹਾਂ, ਕਮੀ ਇਹੀ ਸਾਡੀ ਹੁੰਦੀ ਆ ਕਿ ਪਾਰਟੀਸਪੇਸ਼ਨ ਜਿਹੜੀ ਨਾ, ਪਬਲਿਕ ਪਾਰਟੀਸਪੇਸ਼ਨ, ਸਾਡੀ ਲੇਡੀਜ਼ ਦੀ ਪਾਰਟੀਸਪੇਸ਼ਨ ਬਹੁਤ ਘੱਟ ਹੁੰਦੀ ਹੈ। ਜ਼ਿਆਦਾ ਅਸੀਂ ਵਹੀਕਲਸ, ਬਹੁਤ ਵੱਡੇ ਵੱਡੇ ਵਹੀਕਲ ਕਰ ਲੈਂਦੇ ਆ ਔਰ ਰੋਡ ਤੇ ਰਸ਼ ਕਰਾਊਡ ਹੁੰਦਾ, ਕਈ ਵਾਰੀ ਛੋਟਾ ਵੇ ਆਊਟ ਹੁੰਦਾ ਆ ਔਰ ਲੰਘਣਾ ਵੀ ਔਖਾ ਹੁੰਦਾ ਆ। ਸੋ ਅਸੀਂ ਜਿਹੜੇ ਵੀ ਪ੍ਰਬੰਧਕ ਆ, ਜਿਨ੍ਹਾਂ ਨੇ ਵੀ ਝਾਕੀਆਂ ਬਣਾਉਣੀਆਂ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਛੋਟੇ ਵਹੀਕਲ ਯੂਜ਼ ਕੀਤੇ ਜਾਣ ਔਰ ਪਬਲਿਕ ਪਾਰਟੀਸਪੇਸ਼ਨ ਜ਼ਿਆਦਾ ਕੀਤੀ ਜਾਵੇ, ਖਾਸ ਕਰਕੇ ਲੇਡੀਜ਼ ਦੀ ਔਰ ਬੱਚਿਆਂ ਦੀ। ਦੇਖੋ, ਸ਼ੋਭਾ ਯਾਤਰਾ ਦਾ ਸਾਡਾ ਏਮ ਕੀ ਹੈ? ਅਸੀਂ ਭਗਵਾਨ ਵਾਲਮੀਕ ਜੀ ਦੀਆਂ ਰਮਾਇਣ ਦੀਆਂ ਸਿੱਖਿਆਵਾਂ, ਯੋਗ ਵਸ਼ਿਸ਼ਟ ਦੀਆਂ ਸਿੱਖਿਆਵਾਂ, ਉਹਨਾਂ ਦਾ ਪ੍ਰਚਾਰ ਪ੍ਰਸਾਰ ਆਪਣੇ ਪਰਿਵਾਰਾਂ 'ਚ, ਆਪਣੇ ਸਮਾਜ ਦੇ ਵਿੱਚ ਕਰਨ ਵਾਸਤੇ ਅਸੀਂ ਉਸ ਦਿਨ ਨੂੰ ਮਨਾਉਂਦੇ ਹਾਂ ਔਰ ਉਸ ਦਿਨ ਦੀ ਅਸੀਂ ਸ਼ੋਭਾ ਯਾਤਰਾ ਕੱਢਦੇ ਹਾਂ।
ਅੱਜ ਦੇ ਮੇਰੇ ਸਹਿਯੋਗੀ ਸਾਥੀ, ਸ਼ਹਿਰ ਤੋਂ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਾਡੇ ਵਾਲਮੀਕੀ ਸਮਾਜ ਦੀ ਕਰੀਮ, ਆਪਾਂ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੀ ਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਭਾਰਤ ਦੇ ਵਿੱਚ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਕਾਕੂ ਪ੍ਰਧਾਨ ਜੀ ਰਜਿੰਦਰ ਸਹੋਤਾ ਜੀ ਦੀ ਮਿਹਨਤ ਸਦਕਾ ਇਹਨਾਂ ਨੇ ਪਿਛਲੇ ਦਿਨੀ ਦੋ ਮੀਟਿੰਗਾਂ ਕੀਤੀਆਂ ਸੀਆਂ ਔਰ ਵਧੀਆ ਰਿਸਪੌਂਸ ਮਿਲਿਆ ਸੀਗਾ ਤੇ ਦਾਸ ਨੂੰ ਵੀ ਉਸ ਮੀਟਿੰਗ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਸੀ। ਤੇ ਮੈਂ ਇਹ ਗੱਲ ਕਹੀ ਸੀ ਵੀ ਆਪਾਂ ਨੂੰ ਵੱਖ-ਵੱਖ ਪਿੰਡਾਂ ਦੇ ਵਿੱਚੋਂ ਤੇ ਸ਼ਹਿਰ ਦੇ ਹਰ ਮੁਹੱਲੇ ਦੇ ਵਿੱਚੋਂ ਜਿਹੜੀ ਆ ਪਹੁੰਚ ਕਰਨੀ ਚਾਹੀਦੀ ਆ। ਉਹ ਪਿਛਲੀਆਂ ਮੀਟਿੰਗਾਂ ਨਾਲੋਂ ਅੱਜ ਦੀ ਮੀਟਿੰਗ ਜਿਹੜੀ ਆ ਉਹ ਬਹੁਤ ਸਕਸੈਸਫੁਲ ਰਹੀ ਆ ਔਰ ਅਸੀਂ ਟਾਈਮ ਟੂ ਟਾਈਮ ਹੋਰ ਜਿਹੜੀਆਂ ਮੀਟਿੰਗਾਂ ਆ, ਉਹ ਹਾਲੇ ਸਾਡੇ ਕੋਲ ਮਹੀਨਾ ਪਿਆ ਆ, ਹਰ ਮੁਹੱਲੇ ਦੇ ਵਿੱਚ, ਹਰ ਪਿੰਡ ਦੇ ਵਿੱਚ ਪਹੁੰਚ ਕਰਕੇ ਇਹ ਸ਼ੋਭਾ ਯਾਤਰਾ ਨੂੰ ਚਾਰ ਚੰਦ ਲਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡਾਂਗੇ। ਜਿਵੇਂ ਡਾਕਟਰ ਸਾਹਿਬ ਜਾਂ ਮੇਰੇ ਸਹਿਯੋਗੀ ਸਾਥੀਆਂ ਨੇ ਸਾਰਿਆਂ ਨੇ ਦੱਸਿਆ ਆ ਵੀ ਸ਼ੋਭਾ ਯਾਤਰਾ ਨੂੰ ਚਾਰ ਚੰਦ ਲਾਉਣ ਵਾਸਤੇ ਅਸੀਂ ਸਬ ਕਮੇਟੀਆਂ ਬਣਾਵਾਂਗੇ, ਕਿਉਂਕਿ ਇਹ ਬੜਾ ਵੱਡਾ ਘੋਲ ਆ, ਇਹਦੇ ਵਿੱਚ ਇੱਕ ਆਦਮੀ ਦਾ ਕੰਮ ਨਹੀਂ, ਕਿਉਂਕਿ ਇਹ ਕੰਮ ਜਿਹੜਾ ਆ ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਸਬ ਕਮੇਟੀਆਂ ਬਣ ਜਾਣਗੀਆਂ। ਜਦੋਂ ਸਬ ਕਮੇਟੀਆਂ ਬਣ ਜਾਣਗੀਆਂ, ਕੰਮ ਜਿਹੜੇ ਵੰਡੇ ਜਾਣਗੇ, ਤਾਂ ਕਿ ਜਿਹੜਾ ਸਾਡੇ ਲਈ ਵੀ ਕਿਸੇ ਮੈਂਬਰ ਨੂੰ ਜਾਂ ਕਿਸੇ ਅਹੁਦੇਦਾਰ ਨੂੰ ਬਹੁਤੀ ਜ਼ਿਆਦਾ ਮਿਹਨਤ ਨਾ ਕਰਨੀ ਪਵੇ, ਕਿਉਂਕਿ ਉਹ ਕੰਮ ਵੰਡ ਹੋ ਸਕੇ।
ਬਾਕੀ ਸ਼ਹਿਰ ਦੀ ਗੱਲ ਕਹੀ ਆ, ਜਿੱਦਾਂ ਡਾਕਟਰ ਸਾਹਿਬ ਨੇ ਸੁਜੈਸ਼ਨ ਦਿੱਤੀ ਆ ਵੀ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਜਿੱਥੋਂ ਜਿੱਥੋਂ ਦੀ ਸ਼ੋਭਾ ਯਾਤਰਾ ਲੰਘਣੀ ਆ, ਅਸੀਂ ਉੱਥੇ ਦੇ ਮਾਰਕੀਟ ਦੇ ਪ੍ਰਧਾਨਾਂ ਨੂੰ ਮਿਲਾਂਗੇ, ਉੱਥੇ ਪਹੁੰਚ ਕਰਾਂਗੇ ਵੀ ਖਾਣ ਪੀਣ ਦਾ ਜਿਹੜਾ ਹੈ ਸੇਵਾ ਸੰਗਤ ਦਾ ਇੰਤਜ਼ਾਮ ਕੀਤਾ ਜਾਵੇ, ਪਾਣੀ ਦਾ ਇੰਤਜ਼ਾਮ ਕੀਤਾ ਜਾਵੇ ਔਰ ਜਿਹੜਾ ਵੀ ਮਤਲਬ ਕਿ ਕਮੀ ਰਹਿ ਗਈ। ਅੱਜ ਤਾਂ ਅਸੀਂ ਸਿਰਫ ਇੱਕ ਮੀਟਿੰਗ ਕਰਕੇ ਇੱਕ ਸੁਜੈਸ਼ਨਾਂ ਹੀ ਲਈਆਂ ਆ ਔਰ ਟਾਈਮ ਟੂ ਟਾਈਮ ਜਿਹੜੀਆਂ ਕਮੀਆਂ ਆ ਪੂਰੀਆਂ ਕਰਾਂਗੇ। ਜਿਵੇਂ ਭਰਤ ਰਾਜਾ ਜੀ ਨੇ ਕਿਹਾ ਆ ਵੀ ਇਹ ਅੱਗੇ ਅਸੀਂ ਕੀ ਕਰਦੇ ਹੁੰਦੇ ਆ ਵੀ ਸਾਲ ਬਾਅਦ ਇੱਕ ਕਮੇਟੀ ਬਣਾਉਂਦੇ ਆ ਤੇ ਸ਼ੋਭਾ ਯਾਤਰਾ ਕਰਕੇ ਤੇ ਉਹ ਕਮੇਟੀ ਜਿਹੜੀ ਆ ਉਹ ਫਿਨਿਸ਼ ਹੋ ਜਾਂਦੀ ਹੈ। ਹੁਣ ਅਸੀਂ ਮਨ ਬਣਾਇਆ ਆ ਵੀ ਇਹ ਜਿਹੜੀ ਕਮੇਟੀ ਹੈਗੀ ਆ, ਇਹਨੂੰ ਅਸੀਂ ਮਤਲਬ ਕਿ ਪਰਮਾਨੈਂਟ ਹੀ ਵੱਡੀ ਰੱਖਾਂਗੇ, ਲਗਾਤਾਰ ਹੀ ਚੱਲੂਗੀ, ਤਾਂ ਕਿ ਜਿਹੜਾ ਕਿ ਕਿਸੇ ਸਮਾਜ ਦੇ ਵਿੱਚ, ਚਾਹੇ ਉਹ ਕਿਸੇ ਵਾਲਮੀਕੀ ਸਮਾਜ ਨੂੰ ਸਾਡੀ ਫੇਵਰ ਦੀ ਕਮੇਟੀ ਦੀ ਲੋੜ ਪਵੇ ਜਾਂ ਕਿਸੇ ਹੋਰ ਵੀ ਕਿਸੇ ਸਮਾਜ ਨੂੰ ਫੇਵਰ ਦੀ ਲੋੜ ਪਵੇ, ਅਸੀਂ ਉਸ ਜਿਹੜੀ ਹੈਗੀ ਆ ਉਹਨਾਂ ਦਾ ਸਾਥ ਦੇਵਾਂਗੇ। ਔਰ ਬੈਂਡ ਦਾ, ਬਾਜਿਆਂ ਦਾ ਤੇ ਸਫਾਈ ਦਾ, ਐਡਮਿਨਿਸਟ੍ਰੇਸ਼ਨ ਦਾ, ਜਿਵੇਂ ਇਹਨਾਂ ਨੇ ਕਿਹਾ ਆ ਵੀ ਉੱਥੇ ਉਸ ਦਿਨ ਮੀਟ ਦੀਆਂ ਸ਼ਾਪਾਂ ਤੇ ਸ਼ਰਾਬ ਦੀਆਂ ਸ਼ਾਪਾਂ ਜਿਹੜੀਆਂ, ਉਹ ਸਰਕਾਰ ਨੂੰ ਬੇਨਤੀ ਕਰਾਂਗੇ, ਐਸਡੀਐਮ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਉਹ ਬੰਦ ਹੋਣੀਆਂ ਚਾਹੀਦੀਆਂ ਹੈਗੀਆਂ ਔਰ ਉਸ ਦਿਨ ਦੀ ਜਿਹੜੀ ਆ ਉਹ ਛੁੱਟੀ ਹੋਣੀ ਚਾਹੀਦੀ ਹੈਗੀ ਆ ਔਰ ਸ਼ੋਭਾ ਯਾਤਰਾ ਦੇ ਵਿੱਚ ਹਾਫ ਡੇ ਹੋਵੇ ਤਾਂ ਕਿ ਜਿਹੜੀ ਸਾਰੀ ਸੰਗਤ ਜਿਹੜੀ ਹੈਗੀ ਆ ਉੱਥੇ ਪਹੁੰਚ ਸਕੇ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਮੈਂ ਇਹੀ ਬੇਨਤੀ ਕਰਦਾ ਵੀ ਅਸੀਂ ਇੱਕ ਕਮੇਟੀ ਅੱਜ ਡਿਕਲੇਅਰ ਕਰਾਂਗੇ। ਜੇ ਇਸ ਕਮੇਟੀ ਦੇ ਵਿੱਚ ਕਿਸੇ ਮੈਂਬਰ ਨੂੰ, ਮੈਂਬਰ ਦਾ ਇਤਰਾਜ਼ ਕਿਸੇ ਨੂੰ ਹੋਵੇ ਤੇ ਉਹ ਸਾਨੂੰ ਇੱਕ ਕੌਨਫੀਡੈਂਸ਼ੀਅਲ ਅਲੱਗ ਹੋ ਕੇ ਸਾਨੂੰ ਦੱਸ ਦਿਓ ਵੀ ਇਸ ਬੰਦੇ ਦੇ ਉੱਤੇ ਇਤਰਾਜ਼ ਆ, ਅਸੀਂ ਉਹ ਕਮੇਟੀ ਜਿਹੜੀ ਆ ਵਿਚਾਰ ਕਰੂਗੀ। ਅਸੀਂ ਓਪਨਲੀ ਜਿਹੜਾ ਆ ਉਹ ਕਿਸੇ ਦਾ ਨਾਂ ਦੇ ਉੱਤੇ ਕੋਈ ਕਿੰਤੂ ਪਰੰਤੂ ਕਰੇ ਤੇ ਉਹਦੇ ਲਈ ਮੈਂ ਸੌਰੀ ਕਰਦਾ ਹਾਂ, ਕਿਉਂਕਿ ਕਿਸੇ ਦਾ ਵੀ ਨਾਂ ਕੱਟਣਾ ਹੋਵੇ ਜਾਂ ਬਣਾਉਣਾ ਹੋਵੇ, ਉਹਦੇ 'ਚ ਇੱਕ ਪ੍ਰਾਈਵੇਸੀ ਜਿਹੜੀ ਆ ਉਹ ਜ਼ਰੂਰੀ ਹੁੰਦੀ ਆ। ਮੈਂ ਆਪਣੇ ਵੱਲੋਂ, ਮੇਰੇ ਕੋਲ ਰਿਸ਼ੀ ਨਗਰ ਦੇ ਮੇਰੇ ਸਾਥੀ ਆਏ ਆ, ਮੈਂ ਆਪਣੇ ਵੱਲੋਂ, ਆਪਣੇ ਰਿਸ਼ੀ ਨਗਰ ਵੱਲੋਂ ਤੁਹਾਨੂੰ ਵਿਸ਼ਵਾਸ ਦਿਲਾਨਾ ਆ ਵੀ ਤਨ ਮਨ ਧਨ ਦੇ ਨਾਲ ਜਿਹੜੀ ਤੁਹਾਡੀ ਉਹ ਸੇਵਾ ਕਰਾਂਗੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਅੱਜ ਦੀ ਇਸ ਪਰਮਪਿਤਾ ਪਰਮਾਤਮਾ ਤ੍ਰਿਕਾਲਦਰਸ਼ੀ ਸ੍ਰਿਸ਼ਟੀ ਕਰਤਾ ਕਮਲੇਸ਼ਵਰ ਜਗਤੇਸ਼ਵਰ ਰਮਾਇਣ ਰਚੇਤਾ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਨੂੰ ਮੁੱਖ ਰੱਖਦੇ ਹੋਏ ਅੱਜ ਦੀ ਜਿਹੜੀ ਸ਼ਹਿਰ Nakodar ਦੀ ਜਿਹੜੀ ਮੀਟਿੰਗ ਜਿਹੜੀ ਕੀਤੀ ਗਈ ਆ ਸ਼ੋਭਾ ਯਾਤਰਾ ਦੇ ਸੰਬੰਧ ਦੇ ਵਿੱਚ, ਜਿਵੇਂ ਕਿ ਮੈਂ ਪਹਿਲਾਂ ਤਾਂ ਮਾਫੀ ਚਾਹੁੰਦਾ ਲੇਟ ਆਉਣ ਲਈ, ਫੈਮਿਲੀ ਦੇ ਨਾਲ ਮੈਂ ਡੇਰਾ ਰਹੀਮਪੁਰ ਗਿਆ ਹੋਇਆ ਸੀਗਾ ਸਤਸੰਗ ਦੇ ਵਿੱਚ। ਦੂਸਰਾ, ਜੋ ਵੀ ਪ੍ਰੋਗਰਾਮ ਉਲੀਕਿਆ ਇਹ ਸਾਰੇ ਸਤਿਕਾਰਯੋਗ ਸਾਥੀ ਸ਼ਹਿਰ ਦੇ ਬਹੁਤ ਹੀ ਸਤਿਕਾਰਯੋਗ ਸਾਥੀ ਬੈਠੇ ਨੇ, ਪੰਚ ਸਰਪੰਚ ਬੈਠੇ ਨੇ ਪਿੰਡਾਂ ਦੇ। ਮੈਂ ਉਹਨਾਂ ਸਾਰਿਆਂ ਨੂੰ ਇਸ ਮੀਟਿੰਗ ਦੇ ਵਿੱਚ, ਇਸ ਪ੍ਰੋਗਰਾਮ ਜੋ ਉਲੀਕਿਆ ਗਿਆ ਉਹਦੇ ਵਿੱਚ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦਾ।
ਹਾਂਜੀ, ਗਿੱਲ ਸਾਹਿਬ, ਅੱਜ ਜਿਹੜੀ ਮੀਟਿੰਗ ਰੱਖੀ ਹੈ ਕਿਸ ਸੰਬੰਧ ਵਿੱਚ?
ਅੱਜ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਸੰਬੰਧ 'ਚ ਸ਼ਹਿਰ ਦੇ ਜ਼ਿੰਮੇਵਾਰ ਬੰਦੇ ਔਰ ਪਿੰਡਾਂ ਦੇ ਸਰਪੰਚ ਪੰਚ ਤੇ ਪਿੰਡਾਂ ਦੇ ਜ਼ਿੰਮੇਵਾਰ ਬੰਦੇ ਸਾਰੇ ਇੱਥੇ ਇਕੱਠੇ ਹੋਏ ਆ ਔਰ ਜਿਹੜੀ 16 ਤਰੀਕ ਨੂੰ ਸ਼ੋਭਾ ਯਾਤਰਾ ਹੋਣ ਜਾ ਰਹੀ ਆ, ਉਹਨੂੰ ਚਾਰ ਚੰਦ ਲਾਉਣ ਲਈ ਅਸੀਂ ਜਿਹੜੀ ਹੈਗੀ ਆ ਸਾਰੇ ਸੱਜਣਾਂ ਦੇ ਸੁਝਾਅ ਲਏ ਆ ਔਰ ਹਰ ਇੱਕ ਮੈਂਬਰ ਨੇ ਆਪਣਾ ਆਪਣਾ ਸੁਝਾਅ ਦਿੱਤਾ ਆ ਵੀ ਚਾਰ ਚੰਦ ਲਾਉਣ ਦੇ ਵਿੱਚ ਸਾਨੂੰ ਜਿਹੜੇ ਵੀ ਉਪਰਾਲੇ ਕਰਨੇ ਪਏ, ਜੋ ਵੀ ਕਰਨਾ ਪਿਆ, ਅਸੀਂ ਉਹਨੂੰ ਚਾਰ ਚੰਦ ਲਾਉਣ ਲਈ ਕਰਾਂਗੇ।
ਇਹਦੇ ਲਈ ਕੋਈ ਕਮੇਟੀ ਦੇ ਮੈਂਬਰਾਂ ਦੀ ਵੀ ਚੋਣ ਕੀਤੀ ਗਈ ਹੈ?
ਹਾਂਜੀ, ਕਮੇਟੀ ਦੇ ਉਹ ਕਾਕੂ ਪ੍ਰਧਾਨ ਜੀ ਦੱਸਣਗੇ ਔਰ ਕਮੇਟੀ ਦੀ ਚੋਣ ਹੋ ਗਈ ਹੈ। ਜਿਹੜੀ ਕਮੇਟੀ ਆ ਉਹ ਸਿਰਫ ਫਾਰ ਦਾ ਟਾਈਮ ਹੀ ਨਹੀਂ ਹੋਊਗੀ, ਇਹ ਕਮੇਟੀ ਜਿਹੜੀ ਆ ਪਰਮਾਨੈਂਟ ਹੋਊਗੀ ਔਰ ਹਰ ਇੱਕ ਜਿਹੜਾ ਹੈਗਾ ਆ ਸ਼ਹਿਰੀ ਦੇ ਹਰ ਪਿੰਡ ਦੇ ਜਿਹੜੇ ਆ ਕੋਈ ਪ੍ਰੋਬਲਮ ਹੋਊਗੀ ਆ, ਉਹਨਾਂ ਨੂੰ ਸੋਲਵ ਕਰਨ ਲਈ ਆਪਣਾ ਜਿਹੜਾ ਆ ਯੋਗਦਾਨ ਪਾਇਆ ਕਰੂਗੀ।
ਜਿਹੜੇ ਭਗਵਾਨ ਵਾਲਮੀਕੀ ਜਨਮ ਦਿਨ ਮਨਾਇਆ ਜਾ ਰਿਹਾ ਅਕਤੂਬਰ ਮਹੀਨੇ, ਆਪਣੇ ਕਿੱਥੋਂ ਸਟਾਰਟ ਕਰ ਰਹੇ ਹੋ ਔਰ ਕਿੱਥੇ ਕੀ ਉਹਦੀ ਪ੍ਰਕਿਰਿਆ ਜਿਹੜੀ?
ਇਹਦਾ ਜਿਹੜਾ ਰੂਟ ਪਲਾਨ ਹੈ ਜੀ, ਕਮੇਟੀ ਦੇ ਨਾਲ ਕਮੇਟੀ ਨੇ ਮੁਹੱਲਾ ਗੁਰੂ ਨਾਨਕਪੁਰਾ ਤੋਂ ਭਗਵਾਨ ਵਾਲਮੀਕੀ ਜਿਹੜਾ ਹੈਗਾ ਚੌਂਕ, ਉੱਥੋਂ ਸ਼ੁਰੂ ਕੀਤੀ ਜਾਊਗੀ ਔਰ ਉਹ ਦੱਖਣੀ ਗੇਟ ਤੋਂ ਸ਼ੁਰੂ ਹੁੰਦੇ ਹੋਏ ਗੌਸ ਮਹੱਲਾ, ਗੌਸ ਮਹੱਲੇ ਤੋਂ ਦਾਣਾ ਮੰਡੀ, ਦਾਣਾ ਮੰਡੀ ਤੋਂ ਵਾਪਸ ਆਉਂਦੇ ਪਾਣੀ ਵਾਲੀ ਚੱਕੀ, ਪਾਣੀ ਵਾਲੀ ਚੱਕੀ ਤੋਂ ਰਿਸ਼ੀ ਨਗਰ, ਰਿਸ਼ੀ ਨਗਰ ਤੋਂ ਡਾਕਟਰ ਅੰਬੇਡਕਰ ਚੌਂਕ, ਅੰਬੇਡਕਰ ਚੌਂਕ ਤੋਂ ਫਿਰ ਹੁੰਦੇ ਹੋਏ ਉੱਥੇ ਭਗਵਾਨ ਵਾਲਮੀਕੀ ਚੌਂਕ ਦੇ ਉੱਤੇ ਸਮਾਪਤੀ ਹੋਊਗੀ।
ਹਾਂਜੀ ਡਾਕਟਰ ਸਾਹਿਬ, ਅੱਜ ਦੀ ਮੀਟਿੰਗ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਦੀ ਮੀਟਿੰਗ ਜਿਹੜੀ ਅਸੀਂ Nakodar ਦੇ ਵਿੱਚ ਨਗਰ ਕੌਂਸਲ ਦੀ ਮੀਟਿੰਗ ਹਾਲ ਦੇ ਵਿੱਚ ਮੀਟਿੰਗ ਕੀਤੀ ਆ, ਜਿਸ ਦੇ ਵਿੱਚ ਸ਼ਹਿਰ ਦੇ ਪਤਵੰਤੇ ਸੱਜਣ ਸਾਰੇ ਔਰ ਜਿਹੜੀ ਅਸੀਂ ਤਹਿਸੀਲ ਲੈਵਲ ਤੇ ਭਗਵਾਨ ਵਾਲਮੀਕ ਦਾ ਜਨਮਦਿਨ ਮਨਾਉਣ ਵਾਸਤੇ ਕਮੇਟੀ ਬਣਾਈ ਆ, ਉਹਦੇ ਸਾਰੇ ਅਹੁਦੇਦਾਰ ਔਰ ਵੱਖ-ਵੱਖ ਪਿੰਡਾਂ ਤੋਂ ਸਰਪੰਚ, ਪੰਚ ਸਾਰੇ ਔਰ ਮੀਡੀਆ ਪਰਸਨ ਸਾਰੇ ਸ਼ਾਮਲ ਹੋਏ ਆ ਔਰ ਮੀਟਿੰਗ ਬਹੁਤ ਹੀ ਵਧੀਆ ਢੰਗ ਨਾਲ ਹੋਈ ਆ। ਔਰ ਜਿਹੜਾ ਵਾਲਮੀਕ ਭਗਵਾਨ ਜੀ ਦਾ ਜਨਮ ਦਿਹਾੜੇ ਤੇ ਸ਼ੋਭਾ ਯਾਤਰਾ ਜਿਹੜੀ 16 ਤਰੀਕ ਨੂੰ ਅਸੀਂ ਕੱਢਣੀ ਆ, ਉਹਦੇ ਪ੍ਰਤੀ ਵੀ ਸਾਰਿਆਂ ਨੇ ਬਹੁਤ ਵਧੀਆ ਵਧੀਆ ਵਿਚਾਰ ਵਟਾਂਦਰਾ ਕੀਤਾ ਆ ਔਰ ਸਾਨੂੰ ਸਹਿਯੋਗ ਸ਼ਹਿਰ ਵੱਲੋਂ ਔਰ ਜਿੰਨੀਆਂ ਵੀ NGOs ਹੈ, ਜਿੰਨੀਆਂ ਧਾਰਮਿਕ ਸੰਸਥਾਵਾਂ, ਉਹ ਵੀ ਸਾਨੂੰ ਪੂਰਾ ਸਹਿਯੋਗ ਦੇਣਗੀਆਂ ਔਰ ਸਾਨੂੰ ਆਸ ਹੈ ਕਿ ਅਸੀਂ ਉਸ ਦਿਨ ਬਹੁਤ ਵਧੀਆ ਸ਼ੋਭਾ ਯਾਤਰਾ, ਇੱਕ ਸ਼ਾਨਦਾਰ ਨਜ਼ਾਰਾ ਹੋਊਗਾ ਔਰ ਇੱਕ ਇਕੱਠ ਦਿਸੂਗਾ ਔਰ ਉਹਦੇ ਵਿੱਚ ਅਸੀਂ ਭਗਵਾਨ ਵਾਲਮੀਕ ਜੀ ਦੀਆਂ ਸਿੱਖਿਆਵਾਂ ਜਿਹੜੀਆਂ ਰਮਾਇਣ ਔਰ ਯੋਗ ਦੇ ਵਿੱਚ ਨੇ, ਉਹਨਾਂ ਦਾ ਪ੍ਰਚਾਰ ਪ੍ਰਸਾਰ ਕੀਤਾ ਜਾਊਗਾ ਔਰ ਅਸੀਂ ਚਾਹੁੰਦੇ ਹਾਂ ਕਿ ਸ਼ਾਂਤਮਈ ਢੰਗ ਨਾਲ ਔਰ ਬਹੁਤ ਵਧੀਆ ਸਹਿਣਸ਼ੀਲਤਾ ਦੇ ਨਾਲ ਇਹ ਪ੍ਰੋਗਰਾਮ ਸਫਲ ਕੀਤਾ ਜਾਊਗਾ।
ਅੱਜ ਜਿਹੜੀ ਇਹ ਮੀਟਿੰਗ ਹੋਈ ਆ, ਉਹਦੇ ਸੰਬੰਧ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਾਨੂੰ ਭਗਵਾਨ ਵਾਲਮੀਕ ਜੀ ਦੀਆਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ, ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ, ਜੋ ਵਾਲਮੀਕੀ ਰਮਾਇਣ, ਯੋਗ ਵਸ਼ਿਸ਼ਟ ਉਹਦਾ। ਤੇ ਦੂਸਰਾ ਜਿਹੜਾ 16 October ਦੀ ਜਿਹੜੀ ਇਹ ਸ਼ੋਭਾ ਯਾਤਰਾ ਆ ਰਹੀ ਆ, ਪ੍ਰਗਟ ਦਿਵਸ ਜਿਹੜਾ 17 ਤਰੀਕ ਦਾ, ਸਾਰੇ ਪਰਿਵਾਰਾਂ ਨੂੰ ਇਸ ਕਮੇਟੀ ਦੇ ਵੱਲੋਂ ਸਾਰੇ ਨਗਰ ਨੂੰ, ਸਾਰੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਘਰਾਂ ਦੇ ਵਿੱਚ ਜਿਹੜੀ ਇਹ 16 ਜਾਂ 17 ਤਰੀਕ ਨੂੰ ਦੀਪਮਾਲਾ ਜਿਹੜੀ ਜ਼ਰੂਰ ਕੀਤੀ ਜਾਵੇ, ਤਾਂ ਜੋ ਪ੍ਰਮਾਤਮਾ ਵਾਲਮੀਕੀ ਮਹਾਰਾਜ ਦਾ ਜਿਹੜਾ ਉਹ ਪ੍ਰਗਟ ਦਿਵਸ ਆਪਾਂ ਸ਼ਰਧਾ ਤੇ ਧੂਮਧਾਮ ਨਾਲ ਮਨਾ ਸਕੀਏ।